ਕਿੱਥੇ ਨੋਟਿਸ ਕਿੱਥੇ ਲਾਇਆ ਜੀ?
ਇੱਥੇ ਆਪ ਅਸੀਂ ਤਾਂ ਪਹਿਲਾਂ ਲਾਈਵ ਸੁਣਿਆ ਉਹਦੇ ਤੇ।
ਲਾਇਆ ਕਿੱਥੇ ਨੋਟਿਸ, ਕਿੱਥੇ ਲਾਇਆ?
ਸਪੀਕਰ ਤੇ ਸੁਣਿਆ ਸੀ। ਹੈਲੋ।
ਇੱਥੇ ਭਾਟੀਆ ਸਾਹਿਬ, ਆਪਣੇ ਕੁਲਵੰਤ ਕੌਰ ਜੀ, ਸਚਿਨ ਜੀ।
ਬਿਲਕੁਲ ਬਿਲਕੁਲ ਆ।
ਇਹ ਨੋਟਿਸ ਲਾਇਆ ਇਹਨਾਂ ਨੇ ਕਿ ਇਲੈਕਸ਼ਨ ਜਿਹੜੀ ਆ ਉਹ ਕੈਨਸਲ ਕਰ ਦਿੱਤੀ ਗਈ ਆ। ਬੜੀ ਸ਼ਰਮ ਵਾਲੀ ਗੱਲ ਆ। 2 ਮਿੰਟ, ਹਾਂ।
ਆਪਾਂ ਨੂੰ ਇਨਫੋਰਮੇਸ਼ਨ ਨਹੀਂ ਸੀ।
ਆਪਾਂ ਇੱਥੇ ਖੜ ਜਾਈਏ ਜੀ।
ਹਾਂਜੀ।
ਜੀ ਕਿੱਦਾਂ ਸਚਿਨ ਜੀ?
ਆ ਲਾਇਆ, ਮੈਂ ਵੀ ਕਹੀ ਜਾਂਦਾ ਨੋਟਿਸ ਲਾਇਆ ਕਿਤੇ, ਕਹਿੰਦੇ ਨੋਟਿਸ ਕਿਤੇ।
ਗੱਲ ਆ, ਫਿਰ ਆਪਾਂ ਇਕੱਠੇ ਲੜਾਈ ਲੜੀਏ ਜੀ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ।
ਬੇਨਤੀ ਹੈ।
ਅਸੀਂ ਤਾਂ ਆਪਣੀ
ਆਪਾਂ ਅੱਜ ਦਾ ਮੁੱਦਾ ਜੀ, ਅੱਜ ਦਾ ਮੁੱਦਾ ਹੈ, ਤੁਸੀਂ ਕਰੋ ਆਪਣੀ ਪਾਰਟੀ ਦਾ। ਬੜੀ ਦੁੱਖ ਵਾਲੀ ਗੱਲ ਆ।
ਕੀ ਕਹਿੰਦਾ?
ਪਿਛਲੇ 1.5 ਸਾਲ ਤੋਂ, ਲੰਬੇ ਸਮੇਂ ਤੋਂ, ਜਦ ਦਾ ਸਚਿਨ ਦੀਵਾਨ ਨੂੰ ਗੈਰ ਕਾਨੂੰਨੀ ਢੰਗ ਨਾਲ ਬਰਖਾਸਤ ਕੀਤਾ ਗਿਆ, ਇਹ ਸ਼ਹਿਰ ਦਾ ਡਿਵੈਲਪਮੈਂਟ ਦਾ ਕੰਮ ਜ਼ੀਰੋ ਹੋ ਚੁੱਕਿਆ। ਪਿਛਲੇ ਦਿਨੀ ਸ਼ਹਿਰ ਦੇ ਜਿੰਨੇ ਵੀ ਸਫਾਈ ਕਰਮਚਾਰੀ ਸੀਗੇ, ਉਹ ਲੰਬਾ ਸਮਾਂ ਸੜਕਾਂ ਤੇ ਬੈਠੇ ਰਹੇ ਆ। ਸੜਕਾਂ ਤੇ ਬੈਠਣ ਦੇ ਬਾਅਦ ਉਹਨਾਂ ਨੂੰ ਪਹਿਲਾਂ ਲੋਲੀਪੌਪ ਦਿੱਤਾ ਗਿਆ ਕਿ 10 ਦਿਨ ਤੁਸੀਂ ਵੇਟ ਕਰੋ, ਤੁਹਾਨੂੰ ਤਨਖਾਹਾਂ ਜਿਹੜੀ ਦਵਾਈ ਜਾਊਗੀ। ਜਦ ਉਹ ਸਮਾਂ ਵੀ ਨਿਕਲ ਗਿਆ, ਉਸ ਤੋਂ ਬਾਅਦ ਦੁਬਾਰਾ ਉਹ ਸੜਕਾਂ ਤੇ ਬੈਠੇ ਔਰ ਸ਼ਹਿਰ ਵਿੱਚ ਬਹੁਤ ਮਾੜੇ ਹਾਲਾਤ ਹੋ ਗਏ। ਕੂੜੇ ਦੇ ਜਿਹੜੇ ਢੇਰ ਆ, ਉਹ ਬਹੁਤ ਜ਼ਿਆਦਾ ਜਿਹੜੇ ਇਕੱਠੇ ਹੋ ਗਏ। ਜਦ ਇਹ ਪ੍ਰੈਸ਼ਰ ਪਿਆ ਕਿ ਸਾਰਾ ਕੰਮ ਸ਼ਹਿਰ ਦਾ ਰੁਕ ਗਿਆ, ਡਿਵੈਲਪਮੈਂਟ ਦਾ ਤਾਂ ਪਹਿਲਾਂ ਰੁਕਿਆ ਹੋਇਆ ਸੀ, ਜਦ ਸਫਾਈ ਦਾ ਵੀ ਸਾਰਾ ਕੰਮ ਰੁਕ ਗਿਆ, ਫਿਰ ਪ੍ਰਸ਼ਾਸਨ ਨੂੰ ਮਜਬੂਰ ਹੋ ਕੇ ਇਲੈਕਸ਼ਨ ਕਰਾਣੀ ਪਈ। ਹਾਲਾਂਕਿ ਮਾਨਯੋਗ ਹਾਈ ਕੋਰਟ ਦੇ ਆਰਡਰ 18 ਜਨਵਰੀ ਨੂੰ ਜਿਹੜੇ ਆਏ ਸੀ, ਜਿਹਦੇ ਵਿੱਚ ਪਿਛਲੀ ਮੀਟਿੰਗਾਂ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਕਿ ਸਾਰੀ ਮੀਟਿੰਗਾਂ ਗਲਤ ਆ। ਪਿਛਲੇ ਸਮੇਂ 'ਚ ਨਗਰ ਕੌਂਸਲ ਦੇ ਕੁਝ ਮੈਂਬਰ ਸਾਹਿਬਾਨਾਂ ਨੇ ਸਵਾਲ ਵੀ ਚੁੱਕਿਆ ਸੀ, ਇਹ ਭਾਟੀਆ ਸਾਹਿਬ ਖੜੇ ਆ, ਕਿ ਸਾਨੂੰ ਦੱਸੋ ਕਿ ਇਹ ਮੀਟਿੰਗ ਲੀਗਲ ਹੈ ਜਾਂ ਇਲੀਗਲ ਹੈ। ਉਹਦਾ ਜਵਾਬ ਮਾਨਯੋਗ ਹਾਈ ਕੋਰਟ ਨੇ ਦਿੱਤਾ ਕਿ ਇਹ ਮੀਟਿੰਗ ਲੀਗਲ ਹੈ ਜਾਂ ਇਲੀਗਲ ਹੈ। ਔਰ ਨਾਲ ਹੀ ਹਾਈ ਕੋਰਟ ਨੇ ਇਹ ਹੁਕਮ ਕੀਤਾ ਕਿ ਜਿਹੜਾ ਨਗਰ ਕੌਂਸਲ ਦਾ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਜਿਹੜੀ ਇਲੈਕਸ਼ਨ ਕਰਾਈ ਜਾਵੇ। 18 ਜਨਵਰੀ ਦੇ ਆਰਡਰ ਸੀਗੇ। 18 ਜਨਵਰੀ ਤੋਂ ਬਾਅਦ ਅੱਜ 18 ਮਾਰਚ ਹੋ ਗਈ, 2 ਮਹੀਨੇ ਹੋ ਗਏ। ਜੇ 18 ਜਨਵਰੀ ਦੇ ਆਰਡਰ ਇਹਨਾਂ ਨੇ ਮੰਨਨੇ ਸੀ, ਲਾਗੂ ਕਰਨੇ ਸੀ, ਤਾਂ ਇਹਨਾਂ ਨੂੰ 2 ਮਹੀਨੇ ਕਿਉਂ ਲੱਗੇ ਉਹ ਇਲੈਕਸ਼ਨ ਰਖਾਉਣ ਵਾਸਤੇ?
ਸਾਰੇ ਸਫਾਈ ਕਰਮਚਾਰੀ ਤੁਸੀਂ ਸੜਕਾਂ ਤੇ ਬਿਠਾਤੇ, ਗਰੀਬ ਲੋਕਾਂ ਨੂੰ ਸੜਕਾਂ ਤੇ ਬਿਠਾਤਾ, ਉਹਨਾਂ ਨੂੰ ਝੂਠ ਬੋਲਿਆ ਗਿਆ। ਔਰ ਅੱਜ ਜਦ ਇਲੈਕਸ਼ਨ ਰੱਖੀ ਗਈ ਤਾਂ ਤੁਸੀਂ, ਕਿਉਂਕਿ ਤੁਹਾਡੀ ਆਪਸੀ ਸਹਿਮਤੀ ਨਹੀਂ ਹੋ ਪਾ ਰਹੀ, ਸੱਚਾਈ ਇਹ ਆ ਕਿ ਇਹਨਾਂ ਦੀ ਆਪਸੀ ਸਹਿਮਤੀ ਨਹੀਂ ਹੋ ਪਾ ਰਹੀ ਜਿੰਨੇ ਇਹਨਾਂ ਦੇ ਮੈਂਬਰ ਸਾਹਿਬਾਨ ਨੇ। ਸਾਡੇ ਇਸ ਟਾਈਮ ਤੇ ਜਿੰਨੇ ਸਾਡੇ ਮੈਂਬਰ ਸਾਹਿਬਾਨ ਆ, ਸਾਰੇ ਦੇ ਸਾਰੇ ਇੱਥੇ ਖੜੇ ਆ ਕਾਂਗਰਸ ਪਾਰਟੀ ਦੇ। ਇਹ ਸਚਿਨ ਦੀਵਾਨ ਜੀ ਵੀ ਖੜੇ, ਇਹਨਾਂ ਤੇ ਵੀ ਸਵਾਲ ਚੱਕਿਆ ਗਿਆ ਕਿ ਇਹ ਤਾਂ ਵਿਦੇਸ਼ ਬੈਠੇ ਆ। ਤੁਸੀਂ ਆਪ ਇਹਨਾਂ ਨੂੰ ਵਿਹਲਾ ਕਰਤਾ, ਇਲੀਗਲੀ ਇਹਨਾਂ ਨੂੰ ਡਿਸਕੁਆਲੀਫਾਈ ਕਰਕੇ ਸ਼ਹਿਰ ਦਾ ਕੰਮ ਚੱਲ ਰਿਹਾ ਸੀਗਾ। ਪਿਛਲੀ ਮੀਟਿੰਗਾਂ ਗੈਰ ਕਾਨੂੰਨੀ ਸੀਗੀਆਂ, ਇਹ ਗੈਰ ਕਾਨੂੰਨੀ ਮੀਟਿੰਗ 'ਚ ਨਹੀਂ ਹਾਸਲ ਆਪਣੇ ਨਹੀਂ ਉਹ ਅਟੈਂਡ ਕੀਤਾ ਉਹਨਾਂ ਨੇ, ਕਿਉਂਕਿ ਇਹ ਗੈਰ ਕਾਨੂੰਨੀ ਕੰਮ 'ਚ ਨਹੀਂ ਹਿੱਸਾ ਮੰਨਣਾ ਚਾਹੁੰਦੇ ਸੀ। ਅੱਜ ਜਦ ਕਾਨੂੰਨੀ ਮੀਟਿੰਗ ਹੋ ਰਹੀ ਸੀ, ਤੁਸੀਂ ਉਹ ਵੀ ਕੈਂਸਲ ਕਰਾਤੀ, ਸਿਰਫ ਇਸ ਕਰਕੇ ਕਿ ਤੁਹਾਡੀ ਆਪਸੀ ਸੈਟਿੰਗ ਨਹੀਂ ਹੋ ਪਾ ਰਹੀ ਸੀ, ਤੁਹਾਡਾ ਆਪਸੀ ਕਲੇਸ਼ ਆ ਕਿ ਪ੍ਰਧਾਨ ਕਿਹਨੇ ਬਣਨਾ। ਤੁਹਾਡੀ ਸਰਕਾਰ ਆ, ਤੁਹਾਡੇ ਅਫਸਰ ਆ, ਤੇ ਜੇ ਅੱਜ ਐਸਡੀਐਮ ਬਲਾਚੌਰ, ਜਿਹਦੀ ਡਿਊਟੀ ਨਵਾਂ ਸ਼ਹਿਰ ਦਾ ਵੀ ਚਾਰਜ ਉਹਨਾਂ ਕੋਲ ਆ, ਜੇ ਉਹ ਬਿਮਾਰ ਆ, ਕੱਲ੍ਹ ਦੀ ਉਹਨਾਂ ਨੇ ਚਿੱਠੀ ਕੱਢੀ ਆ, ਤੁਸੀਂ ਹੋਰ ਕਿਸੇ ਅਫਸਰ ਦੀ ਡਿਊਟੀ ਲਾ ਦਿਓ। ਇੱਥੇ ਹੋਰ ਵੀ ਕਾਉਂਸਲਰ ਸਾਹਿਬਾਨ ਆਏ ਨੇ, ਉਹ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ, ਉਹਨਾਂ ਦੀ ਤਾਂ ਬੜੀ ਅੱਛੀ ਗੱਲਬਾਤ ਸੁਣਵਾਈ ਵੀ ਹੈਗੀ ਸਰਕਾਰ 'ਚ, ਉਹ ਗੱਲ ਕਰ ਲੈਣ, ਡੀਸੀ ਸਾਹਿਬ ਕੋਲ ਸਾਡੇ ਨਾਲ ਚੱਲਣ। ਆਪਾਂ ਡੀਸੀ ਸਾਹਿਬ ਕੋਲ ਜਾਣ ਲਈ ਤਿਆਰ ਆ ਕਿ ਉਹ ਐਸਡੀਐਮ ਬੰਗੇ ਦੀ ਡਿਊਟੀ ਲਾ ਦੇਣ, ਏਡੀਸੀ ਦੀ ਡਿਊਟੀ ਲਾ ਦੇਣ, ਤਹਿਸੀਲਦਾਰ ਦੀ ਡਿਊਟੀ ਲਾ ਦੇਣ, ਇਲੈਕਸ਼ਨ ਹੀ ਕਰਾਣੀ ਆ, ਕਿਸੇ ਅਫਸਰ ਦੀ ਡਿਊਟੀ ਲਾ ਦੇਣ, ਤਾਂ ਕਿ ਜਿਹੜਾ ਸ਼ਹਿਰ ਦਾ ਰੁਕਿਆ ਹੋਇਆ ਕੰਮ ਹੈ ਉਹ ਸ਼ੁਰੂ ਹੋ ਸਕੇ। ਜੇ ਅੱਜ ਇਹ ਇਲੈਕਸ਼ਨ ਨਹੀਂ ਕਰਾਉਂਦੇ ਤਾਂ ਸ਼ਹਿਰ ਦੇ ਦੁਸ਼ਮਣ ਇਹ ਆ। ਮੈਂ ਤਾਂ ਪਹਿਲਾਂ ਵੀ ਕਈ ਪ੍ਰੈਸ ਕਾਨਫਰੰਸ 'ਚ, ਪਹਿਲਾਂ ਵੀ ਕਈ ਮੀਟਿੰਗਾਂ 'ਚ ਮੈਂ ਗੱਲ ਕਰ ਚੁੱਕਿਆ ਕਿ ਇਹ ਟੋਟਲ ਘਾਲਾ ਮਾਲਾ ਚੱਲ ਰਿਹਾ। ਕਮੇਟੀ ਦੇ ਅਫਸਰਾਂ ਨੇ ਔਨ ਰਿਕਾਰਡ ਚਿੱਠੀਆਂ ਕੱਢੀਆਂ ਹੋਈਆਂ, ਆਪਣਾ ਰਿਪੋਰਟਾਂ ਬਣਾਈਆਂ ਹੋਈਆਂ ਕਿ ਇਹ ਕਮੇਟੀ ਵਿੱਚ ਸਾਰਾ ਘਾਲਾ ਮਾਲਾ, ਰਿਕਾਰਡ ਪੁਰਾਣਾ ਲੱਭਦਾ ਨਹੀਂ ਕਿਤੇ। ਮਾਨਯੋਗ ਹਾਈ ਕੋਰਟ ਵਿੱਚ ਉਹ ਸਾਰੇ ਫਰਾਡਸ ਨੂੰ ਲੈ ਕੇ ਕੇਸ ਵੀ ਆਪਾਂ ਦਰਜ ਕੀਤਾ। ਹੁਣ ਆਉਣ ਵਾਲੇ ਸਮੇਂ 'ਚ ਜਵਾਬ ਦਊਗੇ, ਜਦ ਮਾਨਯੋਗ ਹਾਈ ਕੋਰਟ ਤਰੀਕ ਦਊਗੀ, ਜਵਾਬ ਤਾਂ ਇਹਨਾਂ ਨੂੰ ਦੇਣਾ ਪੈਣਾ, ਲੋਕਪਾਲ ਵਿੱਚ ਵੀ ਜਵਾਬ ਦੇਣਾ ਪੈਣਾ। ਕਿੱਥੇ ਤੱਕ ਤੁਸੀਂ ਝੂਠ ਬੋਲੋਗੇ? ਅਕਸਰ ਅੰਤ ਤਾਂ ਹੁੰਦਾ ਹੀ ਹੈ ਕਿਸੇ ਚੀਜ਼ ਦਾ। ਇਹ ਲੇਡੀਜ਼ ਖੜੀਆਂ, ਮੈਡਮ ਬਖਸ਼ੀ ਜੀ ਵੀ ਖੜੇ ਆ, ਸਚਿਨ ਦੀਵਾਨ ਜੀ ਜਿਨ੍ਹਾਂ ਨੂੰ ਬਦਨਾਮ ਕੀਤਾ ਜਾ ਰਿਹਾ ਸੀ, ਕਿੱਥੇ ਰਹਿੰਦੇ ਆ, ਦੇਖੋ ਤੁਹਾਡੇ ਵਿੱਚ ਆ ਕੇ ਖੜੇ ਆ। ਸ਼ਹਿਰ ਦਾ ਮਸਲਾ, ਸ਼ਹਿਰ ਦੇ ਮਸਲੇ ਵਾਸਤੇ ਕਾਂਗਰਸ ਪਾਰਟੀ, ਸਾਡੇ ਕਾਉਂਸਲਰ ਸਾਹਿਬਾਨ ਸਾਰੇ ਡਟ ਕੇ ਖੜੇ ਆ।
ਔਰ ਆਪਾਂ ਚਾਹੁੰਦੇ ਆ ਕਿ ਇਲੈਕਸ਼ਨ ਜਿਹੜੀ ਅੱਜ ਜਿਹੜੀ ਡੇਟ ਰੱਖੀ ਗਈ ਸੀ, ਇਹ ਕਰਾਈ ਜਾਵੇ, ਤਾਂ ਕਿ ਜਿਹੜਾ ਸ਼ਹਿਰ ਦੇ ਮੰਦੇ ਹਾਲਾਤ ਨੇ, ਇਹਨਾਂ ਨੂੰ ਆਪਾਂ ਸੁਧਾਰ ਸਕੀਏ। ਜਿਹੜੇ ਗਰੀਬ ਲੋਕਾਂ ਨੂੰ ਤਨਖਾਹਾਂ ਇੰਨੇ ਲੰਬੇ ਸਮੇਂ ਤੋਂ ਨਹੀਂ ਮਿਲੀਆਂ, ਇਹ ਸੂਰਜ ਜੀ ਵੀ ਖੜੇ ਆ। ਸੂਰਜ ਜੀ, ਤੁਸੀਂ ਵੀ ਧਰਨਿਆਂ ਤੇ ਬੈਠੇ ਹੋ, ਗਰੀਬ ਲੋਕ ਬੈਠੇ ਆ, ਤੁਸੀਂ ਕਿਉਂ ਨਹੀਂ ਗੱਲ ਕਰਦੇ? ਜੇ ਐਸਡੀਐਮ ਬਿਮਾਰ ਆ, ਏਡੀਸੀ ਦੀ ਡਿਊਟੀ ਲੱਗ ਸਕਦੀ, ਤਹਿਸੀਲਦਾਰ ਦੀ ਲੱਗ ਸਕਦੀ, ਐਸਡੀਐਮ ਬੰਗੇ ਦੀ ਲੱਗ ਸਕਦੀ ਆ। ਸਾਰੇ ਐਮਸੀ ਸਾਹਿਬਾਨ ਇੱਥੇ, ਉਹ ਵੀ ਉੱਥੇ ਖੜੇ ਨੇ। ਕਿਸ ਗੱਲ ਦੀ ਦਿੱਕਤ ਆ? ਪਰ ਜੇ ਸਿਰਫ ਨੀਅਤ ਹੋਵੇ ਤਾਂ। ਇਸ ਗੱਲ ਤੋਂ ਸਾਫ਼ ਨਜ਼ਰ ਆਂਦਾ, ਇਹਨਾਂ ਦੀ ਪਹਿਲੇ ਦਿਨ ਤੋਂ ਨੀਅਤ ਨਹੀਂ ਸੀ। ਘਾਲਾ ਮਾਲਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ। ਬਿਲਕੁਲ ਨਹੀਂ ਇਹ ਚਾਹੁੰਦੇ ਕਿ ਇਲੈਕਸ਼ਨ ਹੋਵੇ, ਕਿਉਂਕਿ ਜੇ ਇਲੈਕਸ਼ਨ ਹੁੰਦੀ ਹੈ ਤਾਂ ਫਿਰ ਚੋਰੀਆਂ ਠੱਗੀਆਂ, ਜਿਹੜੀਆਂ ਚੋਰ ਬਜ਼ਾਰੀ ਇਹਨਾਂ ਦੀ, ਉਸ ਤੇ ਬ੍ਰੇਕ ਲੱਗਦੀ ਹੈ। ਜਿਸ ਤਰੀਕੇ ਨਾਲ ਬੰਗੇ ਵਿੱਚ ਬੁਰੀ ਤਰ੍ਹਾਂ ਨਾਲ ਕਰਪਸ਼ਨ ਹੋ ਰਹੀ ਆ, ਕਦੀ ਇੱਕ ਮਹੀਨੇ ਨਵਾਂ ਸ਼ਹਿਰ ਅੱਗ ਲੱਗ ਜਾਂਦੀ, ਇੱਕ ਮਹੀਨੇ ਬੰਗੇ ਲੱਗ ਜਾਂਦੀ, ਦੂਜੇ ਮਹੀਨੇ, ਤੀਜੇ ਮਹੀਨੇ ਫਿਰ ਨਵੇਂ ਸ਼ਹਿਰ ਅੱਗ ਲੱਗ ਜਾਂਦੀ ਹੈ। ਉੱਥੇ ਤੁਹਾਡੇ ਡੰਪਾਂ ਤੇ ਸੀਵਰੇਜ ਦੇ ਕਰੋੜਾਂ ਰੁਪਏ ਦੀ ਪੇਮੈਂਟ ਹੋ ਜਾਂਦੀ ਹੈ, 35 ਧਾਰਾ ਲਾ ਲਾ ਕੇ, ਕੋਈ ਟੈਂਡਰ ਨਹੀਂ ਲੱਗਦਾ। ਕਿਆ ਕੋਈ ਚੱਜ ਦਾ ਕੰਮ ਕਰੋ। ਕਿੰਨਾ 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 ਕੁ ਬੜਾ ਢਿੱਡ ਆ ਤੁਹਾਡਾ, ਕਿੰਨੇ ਕੁ ਪੈਸੇ ਖਾ ਲੈਣੇ ਆ? ਸ਼ਰਮ ਕਰੋ। ਅੱਜ ਸਰਦਾਰ ਦਿਲਬਾਗ ਸਿੰਘ ਜੀ ਦੀ ਬਰਸੀ ਆ, 29ਵੀਂ ਬਰਸੀ ਆ, 18 ਮਾਰਚ ਨੂੰ ਹੁੰਦੀ ਆ। ਜਾਣ ਕੇ ਇਲੈਕਸ਼ਨ 18 ਮਾਰਚ ਨੂੰ ਰੱਖੀ ਗਈ ਕਿ ਪਤਾ ਕਿ ਅੰਗਦ ਉੱਥੇ ਫਸਿਆ ਹੋਣਾ ਸਰਦਾਰ ਜੀ ਦੀ ਬਰਸੀ ਤੇ। ਅੱਜ ਉਸ ਬਰਸੀ ਦੇ ਪ੍ਰੋਗਰਾਮ ਤੇ ਮੇਰੇ ਮਾਤਾ ਜੀ ਉੱਥੇ ਜਾ ਕੇ ਬੈਠੇ ਆ, ਕਿਉਂਕਿ ਅੱਜ ਇਹ ਬਹੁਤ ਜ਼ਰੂਰੀ ਮੁੱਦਾ ਸੀ ਸ਼ਹਿਰ ਦਾ। ਉੱਥੋਂ ਮੈਂ ਉੱਠ ਕੇ ਆਇਆ ਕਿ ਮੈਂ ਇਹਨਾਂ ਦੇ ਨਾਲ ਇਹਨਾਂ ਨੂੰ ਲੈ ਕੇ ਜਾ ਸਕਾਂ, ਤਾਂ ਕਿ ਕੋਈ ਵੀ ਸਾਡਾ ਜਿਹੜਾ ਮੈਂਬਰ ਆ, ਉਹਨੂੰ ਇਹ ਗਲਤ ਤਰੀਕੇ ਨਾਲ ਇਨਫਲੂਐਂਸ ਨਾ ਕਰ ਸਕਣ, ਜੋ ਇਹਨਾਂ ਦੀ ਪੁਰਾਣੀ ਰਣਨੀਤੀ ਚੱਲਦੀ ਆਈ ਆ। ਸ਼ਰਮ ਆਣੀ ਚਾਹੀਦੀ ਹੈ।
ਲੱਗਦੇ ਹੈਗੇ, ਤੁਸੀਂ ਕਿੱਦਾਂ ਦੇਖਦੇ ਹੈਗੇ ਜੀ 3 ਸਾਲਾਂ ਦੇ ਸਰਕਾਰ ਨੂੰ?
ਤੁਹਾਡੇ ਸਾਹਮਣੇ ਹਾਲਾਤ, ਤੁਸੀਂ ਕੱਲੀ ਰੇਲਵੇ ਰੋਡ ਥੋੜੀ ਆ।
ਮੈਂ ਸਾਰੀ
ਤੁਸੀਂ ਅੰਬੇਦਕਰ ਚੌਂਕ 'ਚ ਚੱਲ ਜਾਓ, ਤੁਸੀਂ ਰਾਹੋਂ ਰੋਡ ਤੇ ਚੱਲ ਜਾਓ, ਗੜਸ਼ੰਕਰ ਰੋਡ ਤੇ ਚੱਲ ਜਾਓ, ਬੇੜਾ ਗਰਕ ਹੈ, ਜਿਹੜੀ ਮਰਜ਼ੀ ਸੜਕ ਫੜ ਲਓ। ਇਹ ਉਹੀ ਸੜਕਾਂ ਅੱਜ ਤੋਂ 3 ਸਾਲ ਪਹਿਲਾਂ ਲੋਕ ਯਾਦ ਕਰ ਲੈਣ, ਗੜਸ਼ੰਕਰ ਰੋਡ ਦੇ ਕੀ ਹਾਲਾਤ ਸੀਗੇ, ਧਰਨੇ ਲੱਗਦੇ ਰਹੇ ਚੰਡੀਗੜ੍ਹ ਚੌਂਕ 'ਚ। ਉਸ ਟਾਈਮ ਤੇ ਬਣੀ, ਉਸ ਤੋਂ ਬਾਅਦ ਮੁੜ ਕੇ ਉਸ ਤੇ ਲੁੱਕ ਵੀ ਨਹੀਂ ਪਈ। ਇਹੀ ਪਿੰਡਾਂ ਦੀ ਸੜਕਾਂ ਦੇ ਹਾਲਾਤ ਹੈ। ਚਲੋ ਆਪਾਂ ਸ਼ਹਿਰ ਦੀ ਗੱਲ ਹੈ, ਸ਼ਹਿਰ ਦੀ ਗੱਲ ਕਰਾਂਗੇ। ਤੁਸੀਂ ਸੀਵਰੇਜ ਓਵਰਫਲੋ ਹੋ ਰਿਹਾ ਸਾਰੇ ਸ਼ਹਿਰ 'ਚ, ਕੂੜਿਆਂ ਦੇ ਢੇਰ ਲੱਗ ਗਏ। ਅੱਜ ਹਾਲਾਤ ਇਹਨਾਂ ਨੇ ਫਿਰ ਬਣਾਤੇ। ਹੁਣ ਕਹਿੰਦੇ ਕਿ ਤਨਖਾਹਾਂ ਨਹੀਂ ਦੇ ਪਾਵਾਂਗੇ। ਦੇਖੋ, 18 ਜਨਵਰੀ ਨੂੰ ਕੋਰਟ ਨੇ ਆਰਡਰ ਕੀਤੇ, ਫਰਵਰੀ 'ਚ ਇਹਨਾਂ ਨੇ ਤਨਖਾਹਾਂ ਦਿੱਤੀਆਂ ਸਫਾਈ ਕਰਮਚਾਰੀਆਂ ਨੂੰ। ਹੁਣ ਤੀਜਾ ਮਹੀਨਾ ਚੜਿਆ, ਕਹਿੰਦੇ ਆਪਾਂ ਤਨਖਾਹ ਨਹੀਂ ਦੇ ਸਕਦੇ, ਕੋਰਟ ਦੇ ਆਰਡਰ ਆ। ਕੋਰਟ ਦੇ ਆਰਡਰ ਜਨਵਰੀ ਦੇ ਸੀ, ਫਿਰ ਦੂਜੇ ਮਹੀਨੇ 'ਚ ਕਿਵੇਂ ਤਨਖਾਹਾਂ ਦੇ ਦਿੱਤੀਆਂ? ਜਿਵੇਂ ਦੂਜੇ ਮਹੀਨੇ 'ਚ ਤਨਖਾਹਾਂ ਦਿੱਤੀਆਂ, ਉਦਾਂ ਤੁਸੀਂ ਹੁਣ ਦੇ ਦਿਓ। ਕੌਣ ਰੋਕ ਰਿਹਾ ਤੁਹਾਨੂੰ? ਕੌਣ ਰੋਕ ਰਿਹਾ ਤੁਹਾਨੂੰ?
ਸਿਰਫ ਇੱਕ ਲੋਕਾਂ ਨੂੰ, ਸ਼ਹਿਰ ਨੂੰ ਭੰਬਲ ਭੂਸੇ ਚ ਪਾਉਣ ਦੀ ਸਾਜ਼ਿਸ਼ ਹੈ, ਹੋਰ ਕੁਝ ਨਹੀਂ ਹੈ। Total fraud. ਆਪਾਂ ਤਾਂ ਇਹ ਵੀ ਕਹਿਤਾ ਸੀ, ਸਾਡੇ ਚੋਂ ਆ ਜਿੰਨੇ ਸਾਡੇ ਕਾਉਂਸਲਰ ਹੈ ਕਾਂਗਰਸ ਪਾਰਟੀ ਦੇ, ਆਪਾਂ ਤਾਂ ਬੰਦਾ ਵੀ ਨਹੀਂ ਖੜਾ ਕਰ ਰਹੇ। ਬੰਦਾ ਵੀ ਇਹਨਾਂ ਨੇ ਖੜਾ ਕਰਨਾ, ਚੁਣਨਾ ਵੀ ਇਹਨਾਂ ਨੇ। ਆਪਾਂ ਤਾਂ ਇਹਨਾਂ ਦਾ ਸਮਰਥਨ ਦੇਣ ਲਈ ਆਏ ਆ। ਹੁਣ ਕਰਾ ਲਓ ਇਲੈਕਸ਼ਨ, ਬੰਦਾ ਹੁਣ ਵੀ ਨਹੀਂ ਖੜਾ ਕਰਾਂਗੇ, ਹੁਣ ਵੀ ਨਹੀਂ ਖੜਾ ਕਰਾਂਗੇ। ਆਪਣਾ ਜਿਹੜਾ ਚੁਣਨਾ, ਜਿਹੜਾ ਬੰਦਾ ਚੁਣਨਾ, ਆਪਣਾ ਬੰਦਾ ਚੁਣ ਲਓ, ਪਰ ਸ਼ਹਿਰ ਦਾ ਕੰਮ ਨਾ ਰੋਕੋ। ਇਹ ਜਿਹੜਾ ਤੁਸੀਂ ਬੇੜਾ ਗਰਕ ਕੀਤਾ ਸ਼ਹਿਰ ਦਾ, ਇਸ ਗੰਦੀ ਪੋਲਿਟਿਕਸ ਨੂੰ ਬੰਦ ਕਰ ਦਿਓ। ਸਾਰੇ ਸ਼ਹਿਰ ਮੋਹਰੇ ਤੁਸੀਂ ਨੰਗੇ ਹੋ ਚੁੱਕੇ ਹੋ। ਇਹ ਸਾਰੇ ਇਕੱਠੇ ਨੇ ਹੁਣ ਡਰਾਮਾ ਕਰਨ ਲਈ। ਚਲੋ ਇੱਥੇ ਜਿਹੜਾ ਮਰਜ਼ੀ ਆ ਜਾਵੇ, ਸੱਚਾਈ ਸਾਰਿਆਂ ਨੂੰ ਪਤਾ। ਰੌਲਾ ਇਹੀ ਆ, ਰੌਲਾ ਇਹੀ ਆ ਕਿ ਪ੍ਰਧਾਨ ਕਿਹਨੇ ਬਣਨਾ। ਇਹਨਾਂ ਦੇ ਆਪਣੇ ਬੰਦਿਆਂ 'ਚ ਹੀ ਤਿੰਨ ਪਾਰਟੀਆਂ, ਚਾਰ ਪਾਰਟੀਆਂ ਬਣੀਆਂ ਹੋਈਆਂ। ਇਹ ਆਪਣੇ 'ਚ ਹੀ ਫੈਸਲਾ ਕਰ ਲੈਣ, ਰੌਲਾ ਤਾਂ ਇਹਨਾਂ ਦਾ। ਸਾਡੇ ਤਾਂ ਇੱਥੇ ਖੜੇ, ਦੱਸੋ ਤੁਹਾਡੇ ਚੋਂ ਕਿਸੇ ਨੇ ਪ੍ਰਧਾਨ ਬਣਨਾ ਜੀ?
ਨਹੀਂ ਨਹੀਂ ਨਹੀਂ, ਸਰੇਆਮ ਕਹਿ ਚੁੱਕੇ ਆ।
ਸਾਰੇ ਖੜੇ ਸਾਹਮਣੇ, ਘੁਮਾ ਦਿਓ ਕੈਮਰਾ।
ਹੁਣ ਰੇਲਵੇ ਰੋਡ ਕਿੱਥੇ ਗਿਆ?
ਸਾਰੇ ਐਮਸੀ ਖੜੇ ਸਾਡੇ।
ਇਹਨਾਂ ਨੂੰ ਰੇਲਵੇ ਰੋਡ ਹੁਣ ਕਿੱਥੇ ਗਿਆ ਜੀ?
ਕੌਣ ਹੈ ਇਹਨਾਂ ਚੋਂ ਪ੍ਰਧਾਨ?
ਇਹਨਾਂ ਨੂੰ ਸ਼ਹਿਰ ਵਾਸੀਆਂ ਨੂੰ, ਇਹਨਾਂ ਨੂੰ ਪੁੱਛੋ ਹੁਣ ਰੇਲਵੇ ਰੋਡ ਵਾਸਤੇ ਕਿੰਨੇ ਕੋਈ ਆਪਣਾ ਤੁਹਾਡੇ ਹਮਦਰਦ ਆ, ਮੁਲਾਜ਼ਮਾਂ ਵਾਸਤੇ ਕਿੰਨੇ ਆ?
ਦੇਖੋ, ਇੱਕ ਬੋਲ ਆ ਸਰ ਮੇਰੇ, ਦੇਖੋ ਤੁਸੀਂ ਕਹਿਤਾ ਆਪਾਂ ਖੜੇ ਆ, ਸਾਰੇ ਹਾਜ਼ਰ ਆ। ਜੇ ਇਹਨਾਂ ਨੂੰ ਬਣਾਤਾ ਅਸੀਂ ਵੋਟ ਪਾ ਕੇ ਜਾਵਾਂਗੇ, ਹਾਜ਼ਰ ਨਾਜ਼ਰ ਕਹਿੰਦੇ ਆ, ਅਸੀਂ ਸਾਰੇ ਤਿਆਰ ਆਏ ਆ, ਸਾਰੇ ਜਾਣੇ ਵਾਪਸ ਆ ਗਏ।
ਇਹ ਵੀ ਘੁਮਾ ਦਿਓ ਜਿਹੜਾ ਪ੍ਰੈਸ ਦੇ।
ਠੀਕ ਹੈ, ਮੈਂ ਇੱਕ ਸਰ ਇੱਕ ਗੱਲ ਬੋਲਣੀ ਚਾਹੁੰਦਾ। ਸਾਡੇ ਸਫਾਈ ਸੇਵਕਾਂ 'ਚ ਨਾ ਇੱਕ ਗੁੱਸਾ ਸੀ, ਰੋਸ਼ ਸੀ ਕਿ ਕਾਂਗਰਸੀ ਨਹੀਂ ਆਏ, ਤਾਂ ਅਸੀਂ ਅੱਜ ਸਾਰੇ ਤੇ ਹਾਜ਼ਰ ਆ, ਅਸੀਂ ਤੁਹਾਡੇ ਨਾਲ ਆ, ਡਟ ਕੇ ਹਲੇ ਐਲਾਨੀਆਂ ਆ। ਜਿੰਨੀ ਦੇਰ ਕਹੋਗੇ ਬੈਠਣ ਨੂੰ ਵੀ ਤੁਹਾਡੇ ਨਾਲ ਤਿਆਰ ਆ, ਵੋਟ ਪਾ ਕੇ ਜਾਣ ਨੂੰ ਤਿਆਰ ਆ, ਜਿਹਨੂੰ ਕਹੋਗੇ ਉਹਨੂੰ ਹਾਰ ਪਾਉਣ ਨੂੰ ਤਿਆਰ ਆ। ਜੇ ਇਸ ਗੱਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਅਸੀਂ ਕਿਤੇ ਗਲਤ ਅਸੀਂ ਤੇ ਹਾਜ਼ਰ ਨਾ ਹੁੰਦੇ, ਸਾਡਾ ਪ੍ਰਧਾਨ ਬਾਹਰੋਂ ਨਾ ਆਂਦਾ, ਸਾਰੇ ਜਾਣੇ ਤੁਹਾਡੇ ਲਈ ਆਏ।
ਸਚਿਨ ਜੀ, ਤੁਹਾਨੂੰ ਕਿਹਾ ਜਾਂਦਾ ਹੈਗਾ, ਕਈ ਵਾਰ ਅਸੀਂ ਲਾਈਵ ਵੀ ਤੁਹਾਡੀ ਦੇਖਦੇ ਹੈਗੇ ਕਿ ਸਚਿਨ ਜੀ ਬਾਹਰ ਚਲੇ ਗਏ, ਮੁੜ ਕੇ ਦਿਖੇ ਨਹੀਂ, ਤੁਹਾਡੇ ਉੱਪਰ ਕਈ ਇਲਜ਼ਾਮ ਵੀ ਲਗਾਏ ਗਏ, ਇਸ ਬਾਰੇ ਕੀ ਕਹੋਗੇ ਜੀ?
ਦੇਖੋ, ਮੇਰੇ ਬੱਚੇ ਬਾਹਰ ਪੜ੍ਹਦੇ ਤੋਂ ਮੈਂ ਉਹਨਾਂ ਨੂੰ ਮਿਲਣ ਗਿਆ ਸੀ, ਕੋਈ ਮੈਂ ਪਰਮਾਨੈਂਟ ਨਹੀਂ ਬਾਹਰ ਗਿਆ ਹੋਇਆ, ਮੈਂ ਇੱਥੇ ਹੀ ਆ। ਮੈਂ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਵੀ ਦਸੰਬਰ ਦੇ ਵਿੱਚ ਵੀ ਇੱਥੇ ਹੀ ਸੀ। ਅੱਜ ਮੈਂ ਇਲੀਗਲ ਮੀਟਿੰਗਾਂ ਪਹਿਲਾਂ ਹੋ ਰਹੀਆਂ ਸੀ, ਮੈਂ ਨਹੀਂ ਅਟੈਂਡ ਕੀਤੀਆਂ, ਕਿਉਂਕਿ ਜਿਹੜੀਆਂ ਇਲੀਗਲ ਮੀਟਿੰਗਾਂ ਦਾ ਹਾਈ ਕੋਰਟ ਦੇ ਵਿੱਚ ਸਾਡੇ ਐਮਸੀ ਸਾਹਿਬਾਨਾਂ ਨੇ ਕੇਸ ਪਾਇਆ ਸੀ, ਮਾਨਯੋਗ ਹਾਈ ਕੋਰਟ ਨੇ ਉਹਦਾ ਦੱਸ ਦਿੱਤਾ ਕਿ ਉਹ ਇਲੀਗਲ ਸੀ। ਔਰ ਉਸ ਇਲੀਗਲ ਮੀਟਿੰਗਾਂ ਦੇ ਵਿੱਚ ਆ ਕੇ ਆਪਾਂ ਕਰਨਾ ਵੀ ਕੀ ਸੀ? ਮੇਰਾ ਇਸ ਸਮੇਂ ਫਰਜ਼ ਬਣਦਾ ਆ ਕਿ ਆਪਣੇ ਸ਼ਹਿਰ ਦੇ ਬਾਰੇ ਸੋਚੀਏ, ਆਪਣੇ ਵਾਰਡ ਬਾਰੇ ਸੋਚੀਏ। ਉਹ ਮੇਰਾ ਕੰਮ ਜਾਰੀ ਹੈ, ਉਹ ਮੇਰੇ ਕੰਮ ਸਾਰੇ ਹੋ ਰਹੇ, ਆਪਣੇ ਵਾਰਡ ਦੇ ਕੰਮ ਹੋ ਰਹੇ, ਮੇਰੇ ਵਾਰਡ ਵਾਸੀਆਂ ਨੂੰ ਪੁੱਛਿਆ ਜਾ ਸਕਦਾ। ਸੋ ਮੈਂ ਅੱਜ ਲੀਗਲ ਮੀਟਿੰਗ ਸੀ, ਮੈਂ ਇੱਥੇ ਹਾਜ਼ਰ ਹਾਂ, ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਇਹ ਇੱਕ ਨਿਰਾਧਾਰ ਇਲਜ਼ਾਮ ਸੀ। ਸੋ ਬੱਚਿਆਂ ਨੂੰ ਮਿਲਣ ਮੇਰਾ ਵੀ ਜਾਣਾ ਦੇਖੋ
ਉਹ
ਅੰਕਲ ਜੀ, 26 ਨੂੰ
ਬਣਦਾ ਕੋਈ।
ਬਾਹਰ ਵੀ ਘੁਮਾ ਦੇ, ਉਹ ਉੱਥੇ ਦੋ ਬੰਦੇ ਖੜੇ ਆ, ਉੱਥੇ ਪ੍ਰੈਸ ਲੱਗੀ ਹੋਈ ਆ।
ਨਹੀਂ ਜੀ, ਪ੍ਰੈਸ ਨਹੀਂ ਲੱਗੀ, ਪ੍ਰੈਸ ਤੁਹਾਡੇ ਕੋਲ ਲੱਗੀ ਹੋਈ ਹੈ ਜੀ।
ਸਾਰੇ ਪ੍ਰੈਸ ਨਹੀਂ, ਕੁਝ ਪ੍ਰੈਸ ਲੱਗੀ ਹੈ, ਸਾਰੇ ਨਹੀਂ। ਤੁਸੀਂ ਖੜੇ ਹੋ, ਸੌਰੀ, ਗੁਸਤਾਖੀ ਮਾਫ। ਜਿੱਥੇ 7-8 ਬੰਦੇ ਖੜੇ ਆ, ਉੱਥੇ ਕੈਮਰਾ ਨਹੀਂ। ਸਿਰਫ ਇੱਕ ਪ੍ਰੋਪੇਗੈਂਡਾ ਚੱਲ ਰਿਹਾ। ਇਹ ਬਦਕਿਸਮਤੀ ਸਾਡੇ ਸ਼ਹਿਰ ਦੀ ਕਿ ਇੱਥੇ ਪ੍ਰੋਪੇਗੈਂਡਾ ਨੂੰ ਜ਼ਿਆਦਾ ਹਵਾ ਦਿੱਤੀ ਜਾਂਦੀ ਹੈ, ਜਿਹੜੀ ਸਹੀ ਗੱਲ ਆ, ਜਿਹੜੀ ਲੋਕਾਂ ਦੀ ਗੱਲ ਆ, ਉਹਦੀ ਕੋਈ ਤਵੱਜੋ ਨਹੀਂ।
ਅੰਕਲ ਜੀ, 26 ਚ ਇਲੈਕਸ਼ਨ ਵੀ,
ਅੰਗਰੇਜ਼ ਸਫਾਈ
ਚਲੋ ਜੀ, ਪ੍ਰੈਸ ਵਾਲੇ ਵੀ।
ਮਾੜੀ ਗੱਲ।
ਕਰਮਚਾਰੀਆਂ ਨੂੰ ਆਸ਼ਵਾਸਨ ਦਿੱਤਾ ਸੀ ਕਿ ਉਹਨਾਂ ਦੀ ਜਿਹੜੀ ਤਨਖਾਹ ਆ 18 ਤਰੀਕ ਨੂੰ ਦਿੱਤੀ ਜਾਏਗੀ। ਤੁਹਾਡਾ ਹੁਣ ਕੀ ਇਹਦੇ ਉੱਤੇ ਜਵਾਬ?
ਆਪਾਂ ਕਹਿ ਰਹੇ ਇਲੈਕਸ਼ਨ ਕਰਾਓ। ਜੇ ਐਸਡੀਐਮ ਬਿਮਾਰ ਆ ਬਲਾਚੌਰ ਵਾਲਾ, ਬੰਗੇ ਵਾਲੇ ਦੀ ਡਿਊਟੀ ਲਾ ਦੇਣ, ਤਹਿਸੀਲਦਾਰ ਦੀ ਡਿਊਟੀ ਲਾ ਦੇਣ। ਉਦਾਂ ਵੀ ਤਹਿਸੀਲਦਾਰ ਕੋਲ ਕੋਈ ਕੰਮ ਤਾਂ ਹੈ ਨਹੀਂ, ਰਜਿਸਟ੍ਰੇਸ਼ਨ ਦਾ ਕੰਮ ਤਾਂ ਸਾਰੇ ਕਾਨੂੰਗੋ ਕੋਲ ਆ, ਫ੍ਰੀ ਬੈਠੇ ਆ। ਤਹਿਸੀਲਦਾਰ ਦੀ ਤੁਸੀਂ ਇਲੈਕਸ਼ਨ ਦੀ ਡਿਊਟੀ ਲਾ ਦਿਓ, ਏਡੀਸੀ ਦੀ ਲਾ ਦਿਓ, ਜੇ ਨੀਅਤ ਹੋਵੇ ਤਾਂ।
ਏਡੀਸੀ ਸਾਹਿਬ ਵੀ ਆਸ਼ਵਾਸਨ ਦੇ ਕੇ ਗਏ ਸੀ ਨਾ।
ਏਡੀਸੀ ਸਾਹਿਬ ਤਾਂ ਪਹਿਲਾਂ ਮੰਨਦੇ ਹੀ ਨਹੀਂ ਸੀ ਇਲੈਕਸ਼ਨ ਕਰਾਉਣ ਨੂੰ। ਠੀਕ ਹੈ ਜੀ, ਇਹ ਤਾਂ ਚਲੋ ਡੀਸੀ ਸਾਹਿਬ ਨੇ, ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਜਦ ਆਪਾਂ ਸਾਰੇ ਐਮਸੀ ਉਹਨਾਂ ਨੂੰ ਮਿਲ ਕੇ ਗਏ, ਆਪਾਂ ਉਹਨਾਂ ਨੂੰ ਇਹ ਗੱਲ ਦੱਸੀ, ਜ਼ਿੰਮੇਵਾਰੀ ਨਾਲ ਦੱਸੀ ਕਿ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਕਾਉਂਸਲਰ ਸਾਹਿਬਾਨ ਆ, ਸਾਡਾ ਕੋਈ ਕੈਂਡੀਡੇਟ ਨਹੀਂ। ਇਹ ਜਿਹਨੂੰ ਆਪਣਾ ਪ੍ਰਧਾਨ ਬਣਾਉਣਾ ਚਾਹੁੰਦੇ ਬਣਾ ਲੈਣ, ਸ਼ਹਿਰ ਦਾ ਕੰਮ ਚੱਲੇ, ਗਰੀਬਾਂ ਨੂੰ ਤਨਖਾਹਾਂ ਮਿਲਣ। ਅੱਜ ਜਦ ਡੇਟ ਆਈ ਤਾਂ ਇਸ ਗੱਲ ਦੀ ਇਹਨਾਂ ਨੂੰ ਪਤਾ ਨਹੀਂ ਕੀ ਘਬਰਾਹਟ ਹੋ ਗਈ, ਕੀ ਗੱਲ ਹੋਈ, ਇਹਨਾਂ ਦੀ ਸਹਿਮਤੀ ਨਹੀਂ ਹੋਈ।
ਨਹੀਂ, ਐਸਡੀਐਮ ਬਿਮਾਰ ਹੋਣ ਦਾ ਕਾਰਨ ਹੈ ਜਾਂ ਕੋਈ ਹੋਰ ਕਾਰਨ ਹੈ?
ਕਾਰਨ ਇਹ ਹੈ ਕਿ ਇਹਨਾਂ ਦੀ ਆਪਸੀ ਸਹਿਮਤੀ ਨਹੀਂ ਹੋ ਰਹੀ ਜੀ। ਇਹ ਜਿਹੜੇ ਹੁਣ ਬਾਹਰ ਜਿਨ੍ਹਾਂ ਦਾ ਇੰਟਰਵਿਊ ਲਿਆ ਜਾ ਰਿਹਾ, ਇਹ ਵੀ ਵਿੱਚ ਕੈਂਡੀਡੇਟ ਨੇ। ਇੱਕ ਉਹਨੂੰ ਬਲਵਿੰਦਰ ਨੂੰ ਵੀ ਬਣਾਇਆ ਹੋਇਆ ਸੀ, ਇਹ ਬਖਸ਼ੀ ਜੀ ਨੂੰ ਵੀ ਵਿਚਾਰਿਆਂ ਨੂੰ, ਇਹਨਾਂ ਨੂੰ ਵੀ ਗੁੰਮਰਾਹ ਕੀਤਾ ਹੋਇਆ, ਉੱਥੇ ਡਾਕਟਰ ਕਮਲ ਨੂੰ ਵੀ ਬਣਾਇਆ ਹੋਇਆ। 4-5 ਤਾਂ ਇਹਨਾਂ ਦੇ ਕੈਂਡੀਡੇਟ ਆ ਜੀ ਨੌਆਂ 'ਚ।
ਸਰ, 26 ਚ ਇਲੈਕਸ਼ਨ ਵੀ ਆਉਣ ਵਾਲੇ ਹੈਗੇ ਨਗਰ ਕੌਂਸਲ ਤੁਹਾਡੇ ਨਵੇਂ ਸ਼ਹਿਰ ਦੇ, ਉਹਦੇ ਲਈ ਹੁਣ ਕਾਂਗਰਸ ਤੇ ਅੱਜ ਦੀ ਜਿਹੜਾ ਰੂਪਰੇਖਾ ਤਿਆਰ ਹੋ ਰਹੀ ਹੈਗੀ ਹੈ, ਕਿਉਂਕਿ ਸ਼ਹਿਰ ਦੀ ਸਾਰੀ ਨਿਗਾਹ ਤੁਹਾਡੇ ਤੇ ਹੈਗੀ ਹੈ, ਸਾਰੇ ਤੁਹਾਡੇ ਐਮਸੀ ਸਾਹਿਬਾਨਾਂ ਤੇ ਹੈਗੀ ਹੈ।
ਹਾਂ,
ਕੀ ਦੇਖਦੇ ਹੋ ਸਰ, ਕੀ ਸਟੈਂਡ ਰਹੇਗਾ ਕਾਂਗਰਸ ਦਾ ਜੀ?
ਸਾਨੂੰ ਇਹ ਹੈ ਜੀ, ਇਲੈਕਸ਼ਨ ਤੁਸੀਂ 2027 ਬਹੁਤ ਦੂਰ ਆ, 27 ਮੇਰੇ 26, ਚਲੋ 26 ਚ ਇਹਨਾਂ ਨੇ ਪਤਾ ਨਹੀਂ ਕਰਾ, ਇਹ ਹੁਣ ਨਹੀਂ ਕਰਾ ਰਹੇ ਇਲੈਕਸ਼ਨ, ਕੀ ਗਰੰਟੀ ਹੈ 26 ਚ ਵੀ ਕਰਾਉਗੇ?
ਨਹੀਂ, ਮੈਂ 26 ਦੀ ਗੱਲ ਕਰ ਰਿਹਾ। ਅੱਛਾ ਜੀ।
ਕੀ ਗਰੰਟੀ ਹੈ ਕਿ ਜਦ ਟਰਮ ਕੰਪਲੀਟ ਹੋ ਗਈ ਇਲੈਕਸ਼ਨ ਕਰਾਓਗੇ? ਮੈਨੂੰ ਤਾਂ ਲੱਗਦਾ ਹੀ ਨਹੀਂ ਇਹਨਾਂ ਨੇ ਆਪਣੇ 5 ਸਾਲ ਦੀ ਟਰਮ 'ਚ ਇਲੈਕਸ਼ਨ ਕਰਾਣੀ ਹੈ, ਮੈਨੂੰ ਜੋ ਲੱਗਦਾ, ਬਾਕੀ ਤਾਂ ਰੱਬ ਜਾਣਦਾ। ਇਹ ਤਾਂ 18 ਜਿਹੜੀ ਹੁਣ ਜਾਇਜ਼ ਇਲੈਕਸ਼ਨ ਸੀ, ਇੰਨਾ ਹਾਹਾਕਾਰ ਮਚੀ ਹੈ ਸਾਰੇ ਸ਼ਹਿਰ 'ਚ, ਉਹਦੇ 'ਚ ਨਹੀਂ ਇਹ ਕੁਝ ਕਰਾ ਰਹੇ। ਉਹ ਤਾਂ ਫਿਰ ਬੜੀ ਇਲੈਕਸ਼ਨ ਹੈ, ਸਾਰੇ ਪੰਜਾਬ 'ਚ ਹੋਣੀ, ਇਕੱਲੇ ਨਵੇਂ ਸ਼ਹਿਰ 'ਚ ਥੋੜ੍ਹੀ ਹੋਣੀ ਹੈ। ਟਰਮ ਤਾਂ ਹੋਰ ਬਹੁਤ ਕਮੇਟੀਆਂ 'ਚ ਮੁੱਕਣੀ ਹੈ। ਸੋ ਗੱਲ ਇਹ ਹੈ ਕਿ ਅਗਲੇ 2 ਸਾਲਾਂ ਵਾਸਤੇ ਸ਼ਹਿਰ ਨੂੰ ਨਾ ਰੋਲੋ। ਜਿਹੜੀ ਇਲੈਕਸ਼ਨ ਆ, ਜਿਹੜਾ ਤੁਸੀਂ ਆਪਣਾ ਬਣਾਉਣਾ, ਜਿਹੜਾ ਤੁਸੀਂ ਆਪਣਾ ਰਾਂਝਾ ਰਾਜੀ ਕਰਨਾ ਕਰ ਲਓ। ਆਪਾਂ ਬੈਠੇ ਆ ਸਾਰੇ ਇੱਥੇ, ਕੈਮਰਾ ਘੁਮਾ ਲਓ ਭਾਵੇਂ।
ਸੱਚ ਦੀ ਇਕੱਠ ਸੱਚ ਦਾ ਹੈ ਜੀ, ਸਾਰੇ ਸੱਚੇ ਇਕੱਠੇ ਹੋਏ ਆ।
ਇਹ ਸੱਚ ਦੀ ਲੜਾਈ ਆ, ਇਹ ਇਕੱਠ ਦਾ
ਅਸੀਂ ਵੋਟ ਪਾਣਾ ਹੈ, ਸੱਚੇ ਸੁੱਚੇ ਹੋ ਕੇ ਆਏ ਆ। ਭੋਲੇ ਸ਼ੰਕਰ ਦੇ ਹਾਜ਼ਰ ਨਾਜ਼ਰ ਕਹਿੰਦੇ ਜਿਹਨੂੰ ਬਣਾ ਦਿੰਦੇ ਬਣਾ ਦਿੰਦੇ, ਵੋਟਾਂ ਪਾਣ ਆਏ ਸੀਗੇ।
ਇਹ ਬਾਕੀ
ਹੁਣ ਇਹ ਦੌੜ ਗਏ, ਅਸੀਂ ਨਹੀਂ ਦੌੜੇ, ਅਸੀਂ ਸਾਰੇ ਮੌਜੂਦ ਖੜੇ ਆ।
ਜਿਹਨੂੰ ਬਣਾਉਣਾ ਬਣਾ ਦੇਣ।
ਰੇਲਵੇ ਰੋਡ ਵਾਲਿਆਂ ਨੂੰ ਜਵਾਬ ਹੁਣ ਕੀ ਦਊਗੇ?
ਹਾਂ,
ਤਾਂ ਇਹ ਦੇ।
ਅਸੀਂ ਹੱਥ ਖੜੇ ਕਰਕੇ ਕਹਿਤਾ ਸੀ ਆਪਣਾ ਦੇ ਬਣਾਵਾਂਗੇ।
ਕਰਮਚਾਰੀਆਂ ਦਾ ਮੁੱਦਾ ਲਓ ਨਾ, ਕਰਮਚਾਰੀਆਂ ਨੂੰ ਕੀ
ਨਹੀਂ
ਅੱਜ ਹੁਣ ਸ਼ਹਿਰ ਵਾਸੀਆਂ
ਜਵਾਬ?
ਕਰਮਚਾਰੀ, ਮੇਰੀ ਗੱਲ ਸੁਣੋ, ਵਿਚਾਰੇ ਗਰੀਬ ਲੋਕ ਪਹਿਲਾਂ ਉਹ ਸੜਕ ਤੇ ਬੈਠੇ ਰਹੇ।
ਦੁਕਾਨਦਾਰਾਂ ਦਾ ਕੀ ਸੋਚਿਆ ਇਹਨਾਂ ਨੇ? ਰੋਲਾ ਪਾਉਂਦੇ ਅਸੀਂ ਰੇਲਵੇ ਰੋਡ ਦੇ ਕਾਂਗਰਸ ਦੇ ਖਿਲਾਫ ਆ, ਅੱਜ ਕੌਣ ਖਿਲਾਫ ਆ?
ਇਹ ਨੰਗੇ ਹੋ ਗਏ ਅੱਜ। ਅੱਜ ਇਹ ਪੂਰੀ ਤਰ੍ਹਾਂ ਨੰਗੇ ਹੋ ਗਏ ਵੀ ਕੌਣ ਖਿਲਾਫ ਆ ਰੇਲਵੇ ਰੋਡ ਦੇ।
ਇਕੱਲਾ ਰੇਲਵੇ ਰੋਡ ਥੋੜੀ, ਅੰਬੇਦਕਰ
ਹੈ ਤਾਂ ਸਾਰਾ ਕੁਝ, ਪਰ ਖਾਸ ਕਰਕੇ ਰੇਲਵੇ ਰੋਡ ਦੀ ਮੈਂ ਗੱਲ ਕਰਦਾ।
ਥੋੜਾ ਸੀਵਰੇਜ ਦਾ ਬੇੜਾ ਗਰਕ ਆ, ਸਫਾਈ ਦਾ ਬੇੜਾ ਗਰਕ ਆ, ਕੋਈ ਗੱਲ ਥੋੜੀ ਹੈ।
ਸਾਡੇ ਤਾਂ ਜਿੰਨੇ ਕਾਂਗਰਸੀ, ਜਿੰਨੇ ਵੀ ਐਮਸੀ ਹੈਗੇ, ਸਾਰੇ ਸ਼ਹਿਰ ਦੇ ਹਿੱਤ ਲਈ
ਸਾਡਾ
ਸਾਰੇ ਇਕੱਠੇ ਔਰ ਸਾਰੇ ਸਰੇਆਮ ਕਿਹਾ ਕਿ ਅਸੀਂ ਆਪਣਾ ਨਹੀਂ ਬੰਦਾ ਖੜਾ।
ਹੈ। ਸ਼ਹਿਰ ਦਾ ਭਲਾ ਹੋ ਜਾਵੇ, ਕਿਸੇ ਤਰ੍ਹਾਂ ਹੋ ਜਾਵੇ ਵੀ ਸਾਨੂੰ ਤਾਂ ਇਹ ਵੀ ਹੈ ਨਹੀਂ ਵੀ ਅਸੀਂ ਆਪਣਾ ਕੋਈ ਪ੍ਰਧਾਨ ਚੁਣੀਏ। ਸਾਨੂੰ ਤਾਂ ਸਾਰਿਆਂ ਨੂੰ ਇਹੀ ਹੈ ਵੀ ਚੱਲ ਕਿਸੇ ਤਰ੍ਹਾਂ ਸ਼ਹਿਰ ਦਾ ਭਲਾ ਹੋ ਜਾਵੇ, ਸ਼ਹਿਰ ਦਾ ਵਿਕਾਸ ਹੋ ਜਾਵੇ। 4 ਸਾਲ ਹੋ ਗਏ, ਕੋਈ ਕੰਮ ਨਹੀਂ ਹੋਇਆ, ਕੋਈ ਗਲੀਆਂ ਦਾ, ਕੋਈ ਨਾਲੀਆਂ ਦਾ, ਦੂਆ ਨਹੀਂ ਹੋਇਆ।
ਇਹ ਇੱਕ ਸੈਕਿੰਡ, ਇਹ ਪਿੱਛੇ ਮੁਲਾਜ਼ਮ ਖੜੇ ਆ, ਇਹਨਾਂ ਨੇ ਆਪਣੇ ਬੱਚਿਆਂ ਦੀ ਤਨਖਾਹਾਂ ਦੇਣੀ, ਆਪਣੇ ਫੀਸਾਂ ਭਰਨੀਆਂ। ਇਹਨਾਂ ਦੇ ਬੱਚਿਆਂ ਦੀ ਫੀਸਾਂ ਕੌਣ ਭਰੂਗਾ ਜੀ? ਇਹ ਕਹਿੰਦੇ ਕਰਪਸ਼ਨ ਆਪਾਂ ਘਟਾਈਏ, ਕਰਪਸ਼ਨ ਤਾਂ ਆਪ ਕਰਾਉਂਦੇ ਆ। ਉਹ ਵਿਚਾਰਿਆਂ ਨੂੰ ਤੁਸੀਂ ਟਾਈਮ ਸਿਰ ਤਨਖਾਹ ਨਹੀਂ ਦੇਣੀ, ਉਹ ਵਿਚਾਰੇ ਕਿੱਥੇ ਕਿਹੜੇ ਖੂਹ ਜਾ ਕੇ ਛਾਲ ਮਾਰਨ, ਕਿਹੜੇ ਖੂਹ 'ਚ ਜਾ ਕੇ ਆਪਣੇ ਛਾਲ ਮਾਰਨ। ਟੋਟਲ ਡਰਾਮਾ ਇਹਨਾਂ ਨੂੰ ਕੱਲੇ ਕੱਲੇ ਮੁਲਾਜ਼ਮ ਨੂੰ ਪਤਾ ਕੀ ਹੋ ਰਿਹਾ, ਕੱਲੇ ਕੱਲੇ ਨੂੰ ਪਤਾ ਕੌਣ ਸੱਚਾ ਕੌਣ ਝੂਠਾ, ਇਹਨਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ। ਇਹ ਟੋਟਲ ਨੌਨਸੈਂਸ ਪੋਲਿਟਿਕਸ ਹੋ ਰਹੀ ਹੈ, ਘਟੀਆ ਪੋਲਿਟਿਕਸ ਹੋ ਰਹੀ ਹੈ। ਔਰ ਦੁੱਖ ਦੀ ਗੱਲ ਹੈ ਕਿ ਸਾਰੇ ਲੋਕ ਸੱਚਾਈ ਪ੍ਰੋਪਰਲੀ ਦਿਖਾ ਵੀ ਨਹੀਂ ਰਹੇ, ਇਹੀ ਗੱਲਾਂ ਹੋਈ ਜਾ ਰਹੀਆਂ। ਉਹ ਦੇਖ ਲਓ।
ਆਪਣੀ ਜਾਰੀ ਰੱਖੋ।
ਇੱਕ ਮਿੰਟ, ਭਰਾਵਾਂ ਦੇ ਹੱਕ 'ਚ ਆਏ ਸੀਗੇ ਜੀ ਅੱਜ।
ਆਹ ਪਤਾ
ਉਹਨਾਂ ਦੇ ਹੱਕ 'ਚ ਗੱਲ ਕਰ ਰਹੇ
ਇੱਕ ਮਿੰਟ, ਮੈਂ ਇਹ ਵੀ ਦੱਸ ਦਵਾਂ ਕਿ ਮਾਨਯੋਗ ਲੋਕਪਾਲ ਵਿੱਚ ਜਿਹੜਾ ਕਰਪਸ਼ਨ ਹੋਈ ਹੈ, ਉਹ ਵੀ ਕੇਸ ਹੁਣ ਦਰਜ ਹੋ ਚੁੱਕਿਆ। ਆਉਣ ਵਾਲੇ ਸਮੇਂ 'ਚ ਮੈਂ ਪਹਿਲਾਂ ਔਨ ਰਿਕਾਰਡ ਦੱਸ ਦਵਾਂ, ਜਦ ਤਰੀਕਾਂ ਆਣੀਆਂ, ਕਦੀ ਇਹਨਾਂ ਦਾ ਵਕੀਲ ਬਿਮਾਰ ਹੋ ਜਾਣਾ, ਜਦ ਐਸਡੀਐਮ ਬਿਮਾਰ ਹੋਇਆ ਨਾ, ਇਹਨਾਂ ਦੇ ਵਕੀਲ ਵੀ ਬਿਮਾਰ ਹੋਣੇ ਹਾਲੇ। ਜਾਂ ਕੋਰਟ ਨੇ ਇਹਨਾਂ ਨੂੰ ਸੰਮਨ ਭੇਜਣੇ ਆ ਨਾ, ਜਵਾਬ ਦਿਓ, ਇਹਨਾਂ ਦੇ ਵਕੀਲ ਕਈ ਬੰਦੇ ਹਾਲੇ ਬਿਮਾਰ ਹੋਣੇ ਆ, ਜਾਂ ਕੋਰਟ ਦੇ ਇਹਨਾਂ ਨੇ ਜਵਾਬ ਮੰਗਣੇ ਆ। ਇਹ ਤੁਹਾਨੂੰ ਅੱਜ ਦੱਸ ਰਿਹਾ
ਅੱਜ ਜੇ ਇਲੈਕਸ਼ਨ ਹੁੰਦਾ ਤਾਂ ਕਿਆ ਕਾਂਗਰਸ ਆਪਣਾ ਉਮੀਦਵਾਰ ਖੜਾ ਕਰ
ਸਾਡਾ ਕੋਈ ਉਮੀਦਵਾਰ ਨਹੀਂ ਆ, ਕੋਈ ਉਮੀਦਵਾਰ ਨਹੀਂ ਆ, ਉਮੀਦਵਾਰ ਇਹਨਾਂ ਦਾ। ਆਪਾਂ ਤਾਂ ਇਹਨਾਂ ਦਾ ਸਾਥ ਦੇਣ ਆਏ ਸੀ। ਗੱਲ ਇਹ ਸੀ ਆਪਣਾ ਬੰਦਾ ਚੁਣਨ, ਉਹਦੇ ਗਲ 'ਚ ਹੀ ਹਾਰ ਪਾ ਦਾਂਗੇ। ਹੁਣ ਇਹਨਾਂ ਦੀ ਆਪਸੀ ਸਹਿਮਤੀ ਨਹੀਂ ਹੁੰਦੀ, ਇਹ ਤਾਂ ਹੁਣ ਇਹਨਾਂ ਨੇ ਆਪਣਾ ਘਰ ਆਪ ਸਾਂਭਣਾ। ਉਹ ਸਾਡੇ ਕੋਲ, ਮੇਰੀ ਗੱਲ ਸੁਣ, ਸ਼ਹਿਰ ਦਾ ਕੰਮ ਕਰਾਉਣਾ, ਸਾਨੂੰ ਪਤਾ ਜੇ ਸਾਡਾ ਕੋਈ ਬੰਦਾ ਆਪਾਂ ਬਣਾਉਂਦੇ ਆ, ਸਾਡੇ ਮਤਾ ਪਾਉਣਾ ਏਜੰਡਾ ਨਹੀਂ ਹੈ। ਮਤਾ ਪਾਉਣ ਤੋਂ ਬਾਅਦ ਪ੍ਰਵਾਨਗੀ ਕਿਹਨੇ ਦੇਣੀ ਜੀ? ADC urban development director ਨੇ। ਜੇ ਮਤਾ ਪਾ ਵੀ ਦਿੱਤਾ, ਪ੍ਰਵਾਨ ਨਹੀਂ ਹੋਣਾ, ਆਪਾਂ ਕੀ ਕਰ ਲੈਣਾ ਜੀ? ਸਾਨੂੰ ਪਤਾ ਜੇ ਇਹ ਤਾਂ ਇੰਨੀ ਜੀ ਗੱਲ 'ਚ ਮਰੇ ਜਾਂਦੇ ਆ। ਜੇ ਸਾਡਾ ਪ੍ਰਧਾਨ ਬਣ ਵੀ ਗਿਆ, ਜੇ ਆਪਾਂ ਬਣਾਉਣਾ ਚਾਹੇ ਵੀ ਬਣਾ ਵੀ ਲਵਾਂਗੇ, ਸਾਨੂੰ ਪਤਾ, ਪਰ ਆਪਾਂ ਫਿਰ ਵੀ ਨਹੀਂ ਬਣਾਉਣਾ। ਕਾਰਨ ਇਹ ਆ ਕਿਉਂਕਿ ਫਿਰ ਸ਼ਹਿਰ ਦਾ ਕੰਮ ਰੁਕ ਜਾਣਾ। ਆਪਾਂ ਸ਼ਹਿਰ ਦੇ ਦੁਸ਼ਮਣ ਨਹੀਂ ਆ, ਇਹ ਸ਼ਹਿਰ ਦੇ ਦੁਸ਼ਮਣ ਆ ਜਿਹੜੇ ਅੱਜ ਇਸ ਇਲੈਕਸ਼ਨ ਨੂੰ ਕੈਂਸਲ ਕਰਾ ਰਹੇ ਆ। ਜੇ ਇਹਨਾਂ ਦੀ ਨੀਅਤ ਸਾਫ਼ ਹੁੰਦੀ, ਇਹ ਡੀਸੀ ਕੋਲ ਸਾਡੇ ਨਾਲ ਹੁਣ ਚੱਲਣ, ਹੁਣ ਚੱਲਣ ਡੀਸੀ ਕੋਲ, ਤਹਿਸੀਲਦਾਰ ਦੀ ਡਿਊਟੀ ਲਾ ਦੇਣ, ਅੱਜ ਇਲੈਕਸ਼ਨ ਕਰਾ ਦੇਣ।
ਅੱਜ ਚੱਲਣ ਸਾਡੇ ਨਾਲ ਡੀਸੀ ਕੋਲ, ਆਪਾਂ ਬੰਦੇ ਸਾਰੇ ਖੜੇ ਇੱਥੇ।
ਐਮਐਲਏ ਸਾਹਿਬ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਇਹਨਾਂ ਨੇ ਰੋਕਣਾ ਆ, ਲੇਕਿਨ ਜਿਹਦੇ ਕੋਲ ਬਹੁਮਤ ਆ, ਪ੍ਰਧਾਨ ਤਾਂ ਉਹੀ ਚੁਣ ਸਕਦਾ ਨਾ। ਤੁਸੀਂ ਦੁਬਾਰਾ ਫੇਰ ਚੁਣੋ, ਪਬਲਿਕ ਤਾਂ ਦੇਖੂਗੀ।
ਨਾ, ਸੌਰੀ ਸਰ, ਸਾਨੂੰ ਇਹਨਾਂ ਦੀ ਪੋਲਿਟਿਕਸ ਦਾ ਪਤਾ। ਸਾਨੂੰ ਸ਼ਹਿਰ ਪਹਿਲਾਂ, ਸਾਨੂੰ ਪਹਿਲਾਂ ਸ਼ਹਿਰ ਔਰ ਪਹਿਲਾਂ ਗਰੀਬ ਮੁਲਾਜ਼ਮ ਹੈ। ਸਾਨੂੰ ਪ੍ਰਧਾਨਗੀ ਨਹੀਂ ਹੈ, ਪ੍ਰਧਾਨਗੀ ਹੋਗੀ ਇਹਨਾਂ ਨੂੰ। ਸਾਨੂੰ ਸ਼ਹਿਰ ਦੀ ਡਿਵੈਲਪਮੈਂਟ ਹੈ।
ਤੁਸੀਂ ਕਿਸੇ ਜੇ ਕੈਂਡੀਡੇਟ ਖੜਾ ਕਰਦੇ, ਤੁਸੀਂ ਉਹਨਾਂ ਨੂੰ ਸਪੋਰਟ ਦਿੰਦੇ ਆ?
ਇਹ ਬਣਾ ਬਿਲਕੁਲ ਕਰਾਂਗੇ, ਬੰਦੇ ਸਪੋਰਟ ਦੇ ਨਹੀਂ ਆਏ ਆ। ਆਪਾਂ ਔਨ ਰਿਕਾਰਡ ਕਹਿ ਚੁੱਕੇ, ਅੱਜ ਤੁਹਾਨੂੰ ਫਿਰ ਕਹਿ ਰਹੇ ਆ। ਇਹ ਆਪਣਾ ਬੰਦਾ ਚੁਣਨ, ਖੜਾ ਕਰਨ, ਆਪਾਂ ਵੋਟ ਪਾਈ। ਦੇਖੋ, ਘੁਮਾ ਲਓ ਕੈਮਰਾ, ਕਿੰਨੇ ਬੰਦੇ ਖੜੇ ਆ। ਘੁਮਾ ਲਓ, ਸਾਡੇ ਬੰਦੇ ਸਾਰੇ ਖੜੇ ਇੱਥੇ।
ਜਦੋਂ ਸਫਾਈ ਸੇਵਕਾਂ ਨੇ ਸਫਾਈ ਕੀਤੀ ਸੀਗੀ, ਉਦੋਂ ਇਲਜ਼ਾਮ ਭਾਟੀਆ ਜੀ ਤੁਹਾਡੇ ਤੇ ਲੱਗੇ ਸੀ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਹਾਈ ਆਪਣਾ ਜਿਹੜਾ ਸਾਡਾ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਹੋਇਆ ਸੀਗਾ, ਉਹਦੇ 'ਚ ਕਿੱਥੇ ਲਿਖਿਆ ਵੀ ਇਹਨਾਂ ਨੂੰ ਸੈਲਰੀ ਨਾ ਦਿੱਤੀ ਜਾਵੇ? ਇੱਕ ਨੰਬਰ ਕਿਤੇ ਵੀ ਨਹੀਂ ਲਿਖਿਆ। ਦੂਜੇ ਨੰਬਰ ਤੇ ਇਹਨਾਂ ਨੇ ਜਨਵਰੀ 'ਚ 18 ਜਨਵਰੀ 'ਚ ਹਾਈ ਕੋਰਟ ਦਾ ਆਇਆ ਡਿਸੀਜਨ। ਇਹਨਾਂ ਨੇ ਜਿਹੜੀ ਇਹ ਫਰਵਰੀ ਦੇ 6 ਤਰੀਕ ਨੂੰ ਕਿਉਂ ਦਿੱਤੀ ਮੁਲਾਜ਼ਮਾਂ ਨੂੰ ਤਨਖਾਹ? ਉਹ ਕਿੱਦੋਂ ਦਿੱਤੀ? ਉਸ ਤੋਂ ਬਾਅਦ 19 ਚੈੱਕ ਕੱਟ ਹੋਏ ਆ। ਆਰਟੀਆਈ ਪਾ ਕੇ ਤੁਸੀਂ ਆਪਣਾ ਈਓ ਸਾਹਿਬ ਨੂੰ ਪੁੱਛ ਲਓ, ਚੈੱਕ ਕੱਟ ਹੋਏ ਕਿ ਨਹੀਂ ਕੱਟ ਹੋਏ?
ਤਰੀਕ ਉੱਚੀ ਪੇਮੈਂਟਾਂ।
ਤਰੀਕ ਉਹੀ। ਇਹ ਤਾਂ ਡਰਾਮੇ ਕਰਦੇ ਪਏ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਅੱਜ ਸ਼ਹਿਰ 'ਚ ਦੰਗੇ ਹੋ ਗਏ।
ਜੇ ਹੁਣ ਸਫਾਈ ਕਰਮਚਾਰੀ ਹੜਤਾਲ ਤੇ ਜਾਂਦੇ ਆ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ?
ਇਹੀ ਜ਼ਿੰਮੇਵਾਰ ਹੈ। ਅਸੀਂ ਤਾਂ ਹਾਈ ਕੋਰਟ ਦੇ ਕਹੇ, ਅਸੀਂ ਨਾਲ ਬੈਠਣ ਨੂੰ ਤਿਆਰ ਹਾਂ ਉਹਨਾਂ ਦੇ।
ਸਰ, ਮੈਂ ਪਹਿਲਾਂ ਇਹੀ ਗੱਲ ਕਹੀ ਕਿ ਸਫਾਈ ਸੇਵਕ ਨੇ ਗੁੱਸਾ ਕੀਤਾ ਸੀ, ਨਹੀਂ ਸਾਡੇ ਨਾਲ ਬੈਠੇ। ਅਸੀਂ ਅੱਜ ਇਹ ਕਹਿ ਰਹੇ ਹਾਂ, ਅਸੀਂ ਇਕੱਠੇ ਹੋ ਕੇ ਉਹਨਾਂ ਨਾਲ ਬੈਠਣ ਲਈ ਆਏ ਹਾਂ, ਸਾਥ ਦੇਣ ਲਈ ਆਏ ਹਾਂ। ਜੋ ਸਾਨੂੰ ਮੁਲਾਜ਼ਮ ਕਹਿਣਗੇ, ਅਸੀਂ ਉਹੀ ਕਰਨਾ। ਉਹ ਆ ਕੇ ਜਿਹਨੂੰ ਉਹ ਸਿਲੈਕਟ ਕਰਕੇ ਲਿਆਣੇ ਸੀ, ਇਹਨੂੰ ਪ੍ਰਧਾਨ ਬਣਾਉਣਾ ਸੀ, ਉਹ ਹਰ
ਮੈਂ ਕਹਿੰਦਾ ਸਫਾਈ ਕਰਮਚਾਰੀ ਸਿਲੈਕਟ ਕਰ ਲੈਣ ਜੀ, ਇਹਨਾਂ ਤੋਂ ਨਹੀਂ ਫੈਸਲਾ ਹੁੰਦਾ ਨਾ, ਉਹੀ ਚੁਣ ਲੈਣ।
ਉਹ ਕਰਦੇ ਉਹਨੂੰ ਬਣਾ ਦੇਣਾ।
ਸਾਨੂੰ ਉਹ ਵੀ ਮਨਜ਼ੂਰ ਆ, ਸਾਨੂੰ ਉਹ ਵੀ ਮਨਜ਼ੂਰ ਆ।
ਇੱਕ ਕਲੀਅਰ ਹੋਰ ਕਰਿਓ, ਮੈਂ ਮੀਟਿੰਗ 'ਚ ਨਹੀਂ ਆਇਆ, ਜਿਹੜਾ ਤੁਹਾਡੇ ਵੱਲੋਂ ਸਟੇ ਹੋਇਆ ਉਹ ਕਿਸ ਚੀਜ਼ ਤੇ ਸਟੇ ਆ?
ਜਿਹੜਾ ਸਟੇ
ਗੈਰ ਕਾਨੂੰਨੀ ਮੀਟਿੰਗਾਂ ਤੇ। ਜਿਹਨੂੰ ਇਹ ਪੁੱਛਦੇ ਸੀ, ਪਰਮ ਖਾਲਸਾ ਜੀ ਨੇ ਪੁੱਛਿਆ ਸੀ ਨਾ ਮੀਟਿੰਗ ਤੇ, ਭਾਟੀਆ ਸਾਹਿਬ ਤੁਸੀਂ ਇਸ ਮੀਟਿੰਗ ਤੇ ਆ ਗਏ ਹੋ, ਡਾਕਟਰ ਕਮਲ ਨੇ ਵੀ, ਠੀਕ ਹੈ, ਇਹ ਪਹਿਲਾਂ ਇਹ ਦੱਸੋ ਮੀਟਿੰਗ ਲੀਗਲ ਹੈ ਇਲੀਗਲ ਆ? ਇਹਨਾਂ ਨੇ ਜਵਾਬ ਦਿੱਤਾ ਸੀਗਾ ਕਿ ਇਹ ਹਾਈ ਕੋਰਟ ਦੱਸੂਗਾ। ਹਾਈ ਕੋਰਟ ਨੇ ਦੱਸਤਾ, ਡਬਲ ਬੈਂਚ ਨੇ ਨਾਲੇ।
ਕੀ ਡਾਇਰੈਕਸ਼ਨ ਉਹਨਾਂ ਦੀ?
ਉਹਨਾਂ ਨੇ ਸਾਰੀ ਮੀਟਿੰਗਾਂ ਖਾਰਿਜ ਕੀਤੀਆਂ, ਕਹਿੰਦੇ total nonsense legal illegal meetings ਆ। ਉਹਨੇ ਚ ਕਰਪਸ਼ਨ ਹੋਈ ਆ, ਉਹਦੇ ਵਾਸਤੇ ਹੁਣ ਨੋਟਿਸ ਜਾਰੀ ਹੋਇਆ। ਜਿਹੜੇ ਮਾਤਾ ਜਿੰਦਰਜੀਤ ਕੌਰ ਜੀ ਸਾਡੇ ਸਤਿਕਾਰਯੋਗ ਨੇ, ਬੜੇ ਨੇ ਉਮਰ 'ਚ ਵਿਚਾਰੇ, ਉਹਨਾਂ ਨੂੰ ਕੀ ਪਤਾ? ਉਹਨਾਂ ਨੂੰ ਹਰ ਇੱਕ ਮੀਟਿੰਗ 'ਚ ਕਦੀ ਕਿਸੇ ਨੂੰ ਚੇਅਰਮੈਨ ਬਣਾਤਾ, ਕਦੀ ਡਾਕਟਰ ਕਮਲ ਨੂੰ ਬਣਾਤਾ, ਕਦੀ ਕਿਸੇ ਨੂੰ ਬਣਾਤਾ। ਉਸ ਗਲਤ ਮੀਟਿੰਗਾਂ 'ਚ ਜਿਹੜਾ ਫਾਈਨੈਂਸ਼ੀਅਲ ਫਰਾਡ ਹੋਇਆ, ਲੱਖਾਂ ਕਰੋੜਾਂ ਰੁਪਏ ਦਾ ਫਰਾਡ ਹੋਇਆ, ਉਦੋਂ ਕੌਣ ਉਹਦੀ ਭੁਗਤਾਈ ਕੌਣ ਕਰੂਗਾ ਜੀ? ਕਿਹਦੀ ਜੇਬ 'ਚੋਂ ਜਾਊਗੇ ਪੈਸੇ?
ਉਹ ਤਾਂ ਕਹਿੰਦੇ ਜਿਹੜੀ ਉਹ ਆ, ਉਹ ਤਾਂ ਸਿਰਫ ਜਿਹੜੇ ਮੁਲਾਜ਼ਮਾਂ ਦੀਆਂ ਸੈਲਰੀਆਂ ਵਗੈਰਾ ਉਹਨੂੰ ਹੀ ਦਿੱਤੀਆਂ।
ਅਕਸਰ ਪਬਲਿਕ ਮਨੀ ਆ। ਨਹੀਂ ਜੀ, ਸੌਰੀ, ਮਿੱਟੀ ਤੁਹਾਡਾ ਅੱਜ ਸਾਰੇ ਸ਼ਹਿਰ 'ਚ ਸੀਵਰੇਜ ਬਲੌਕ ਆ। ਤੁਸੀਂ ਕਹਿ ਦਿਓ ਸੀਵਰੇਜ ਖੁੱਲਾ ਸਹੀ ਚੱਲਦਾ। ਕਰੋੜ ਰੁਪਏ ਦੀ ਪੇਮੈਂਟ ਹੋ ਗਈ ਜੀ, 35 ਤਾਰਾਂ ਲਾ ਕੇ ਤਿੰਨ ਵਾਰੀ ਬਿਨਾਂ ਟੈਂਡਰ ਦੇ।
ਉਹ ਕਿੰਨੇ ਕੀਤੀ ਪੇਮੈਂਟ ਜੀ? ਤੁਹਾਡੇ ਉੱਥੇ ਪਤਾ ਨਹੀਂ ਕਿੰਨੇ ਲੱਖਾਂ ਰੁਪਏ ਦੀ ਮਿੱਟੀ ਪੈ ਗਈ। ਕੋਈ 50 ਲੱਖ ਕਹਿੰਦਾ, ਕੋਈ 40 ਲੱਖ ਕਹਿੰਦਾ, ਕੋਈ 60 ਲੱਖ ਕਹਿੰਦਾ, ਅੱਜ ਤੱਕ ਬਿੱਲ ਨਹੀਂ ਦਿੱਤੇ। ਇੱਥੇ 2 ਹਫ਼ਤੇ ਠੰਡ ਵਿੱਚ ਹਾਲੇ ਸਿਹਤ ਵੀ ਨਹੀਂ ਅਲਾਉ ਕਰਦੇ ਸੀ। ਪਿੱਥੀ ਚਾਚਾ ਜੀ ਖੜੇ ਆ, ਇਹ ਲੇਡੀਜ਼ ਬੈਠੀਆਂ, ਅੱਜ ਤੱਕ ਇੱਕ ਬਿੱਲ ਦੀ ਕਾਪੀ ਨਹੀਂ ਦਿੱਤੀ। ਇਹ ਸੇਮ ਫਰਾਡ ਇਹਨਾਂ ਨੇ ਬੰਗਿਆਂ 'ਚ ਕੀਤਾ। ਇੱਕ ਮਹੀਨੇ ਨਵਾਂ ਸ਼ਹਿਰ ਅੱਗ ਲੱਗ ਜਾਂਦੀ ਡੰਪ ਤੇ, ਦੂਜੇ ਮਹੀਨੇ ਆਪਣੇ ਬੰਗੇ ਲੱਗ ਜਾਂਦੀ, ਤੀਜੇ ਮਹੀਨੇ ਫਿਰ ਨਵਾਂ ਸ਼ਹਿਰ। ਇਹ ਤਾਂ ਰਿਕਾਰਡ ਦੀਆਂ ਗੱਲਾਂ, ਸਾਨੂੰ ਨਹੀਂ ਜਵਾਬ ਦੇਣਾ, ਹਾਈ ਕੋਰਟ ਨੂੰ ਦੇਣਾ ਪਊਗਾ। ਫਰਾਡ ਤਾਂ ਇਹਨਾਂ ਦਾ ਉਜਾਗਰ ਹੋਊਗਾ ਜੀ, ਜ਼ਰੂਰ ਹੋਊਗਾ। ਸੋ ਇਹ ਹਾਈ ਕੋਰਟ ਨੇ ਦੱਸਤਾ ਕਿ ਮੀਟਿੰਗ ਲੀਗਲ ਸੀ ਜਾਂ ਇਲੀਗਲ ਸੀ। ਸੋ ਇਹਦਾ ਜਵਾਬ ਤਾਂ ਉਹਨੇ ਹਾਈ ਕੋਰਟ ਵਿੱਚ ਜਾ ਕੇ ਲੜਨ, ਹੁਣ ਜੋ ਕਰਨਾ ਆਪਣਾ ਕਰਨ ਗੱਲ। ਆਪਾਂ ਤਾਂ ਮਾਨਯੋਗ ਹਾਈ ਕੋਰਟ ਨੇ ਜੋ ਦੱਸਿਆ ਤੁਹਾਨੂੰ ਦੱਸਤਾ।
ਅਸੀਂ ਸ਼ਹਿਰ ਨਾਲ ਦੱਸ ਦਿਓ।
ਆਪਾਂ ਸ਼ਹਿਰ ਦੇ ਨਾਲ ਆ, ਮੁਲਾਜ਼ਮਾਂ ਦੇ ਨਾਲ ਖੜੇ ਆ, ਡਿਵੈਲਪਮੈਂਟ ਨਾਲ ਖੜੇ ਆ।
ਇੱਥੇ ਖੜੇ ਹੋ।
ਫਿਰ ਵਜੇ।